ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੀ ਅਸੀਂ ਇਹ ਸੈਂਸੇਸ਼ਨਲ ਤੇ ਇੰਪੋਰਟੈਂਟ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਈਦਾ ਔਰ ਸਾਰੇ ਐਫਰਟਸ ਕੀਤੇ ਜਾਂਦੇ ਆ ਉਹਨੂੰ ਰੋਕਿਆ ਜਾਵੇ ਤੇ ਜੇ ਜਿਹੜੇ ਹੋ ਗਿਆ ਤਾਂ ਉਹਨੂੰ ਡਿਟੈਕਟ ਕੀਤਾ ਜਾਵੇ ਇਸ ਕੇਸ ਦੇ ਵਿੱਚ ਫਤਿਹਗੜ ਚੂੜੀਆਂ ਰੋਡ ਦੇ ਉੱਤੇ ਇੱਕ ਰੋਸੇ ਸਟੋਰ ਵਾਲੇ ਨੂੰ ਐਕਸਟਰੈਸ਼ਨ ਕਾਲ ਕਰ ਰਿਆ ਸੀ ਹਰਵਿੰਦਰ ਦੋਦੀ ਮੁਰਾਦਪੁਰੇ ਪਿੰਡ ਦਾ ਰਹਿਣ ਵਾਲਾ ਉਹ ਅੰਮ੍ਰਿਤਸਰ ਰੂਰਲ ਦਾ ਉਹ ਉਹਨੂੰ ਥ्रेट ਕਰ ਰਿਹਾ ਸੀ ਬਾਰ-ਬਾਰ ਔਰ ਜਦੋਂ ਉਹਨੇ ਫੋਨ ਵਗੈਰਾ ਨਹੀਂ ਚੁੱਕੇ ਤਾਂ ਉਹਨੂੰ ਮੈਸੇਜ ਵੀ ਵਾਇਸ ਮੈਸੇਜ ਵਗੈਰਾ ਭੇਜੇ ਭਟ ਜਿਹੜਾ ਮਦਈ ਹੈ ਉਹ ਕਿਸੇ ਕਾਰਨਾ ਕਰਕੇ ਪੁਲਿਸ ਨੂੰ ਸਾਰੀ ਗੱਲ ਦੱਸਣੀ ਸੀ ਰਿਹਾ ਉਹਨੇ ਨਹੀਂ ਦੱਸੀ ਪਰ ਸਾਡੇ ਧਿਆਨ ਚ ਆਈ ਗੱਲ ਔਰ ਅਸੀਂ ਉਹਦੀ ਟ੍ਰੇਲ ਫਾਲੋ ਕੀਤੀ ਜਦੋਂ ਉਹਨੇ ਨਹੀਂ ਕੀਤੀ ਕੋਈ ਕਿਉਂ ਉਹਨੂੰ ਰਿਐਕਟ ਨਹੀਂ ਕੀਤਾ ਜਾਂ ਰਿਸਪੌਂਡ ਨਹੀਂ ਕੀਤਾ ਤਾਂ ਉਥੇ ਬਾਹਰ ਇੱਕ ਗੋਲੀਆਂ ਚਲਾਈਆਂ ਗਈਆਂ ਉਹਦੀ ਦੁਕਾਨ ਦੇ ਬਾਹਰ ਉਸ ਤੋਂ ਹੀ ਪੁਲਿਸ ਸਾਰੀ ਅਸੀਂ ਹਰਕਤ ਚਾਹੇ ਕੇਸ ਦਰਜ ਕਰਕੇ ਅਸੀਂ ਅੱਗੇ ਚੱਲੇ ਹਾਲਕੇ ਮਦਈ ਵੱਲੋਂ ਸਾਨੂੰ ਕੋਆਪਰੇਟ ਨਹੀਂ ਕੀਤਾ ਗਿਆ ਇਸ ਕੇਸ 'ਚ ਵੀ ਉਹ ਡਿਫਰੈਂਟ ਗੱਲ ਹੈ ਬਟ ਪੁਲਿਸ ਪਾਰਟੀ ਨੇ ਇਹਨੂੰ ਬੜਾ ਪ੍ਰੋਫੈਸ਼ਨਲ ਤੌਰ ਤੇ ਇਨਵੈਸਟੀਗੇਟ ਕੀਤਾ ਔਰ ਸਪੈਸ਼ਲ ਟੀਮਸ ਅਸੀਂ ਲਾਈਆਂ ਇਹ 'ਚ ਤਿੰਨ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਜਿਨ੍ਹਾਂ ਨੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਨਿਰਮਲ ਜੋਤ ਮਨਪ੍ਰੀਤ ਇਲੀਅਸ ਮੰਗੂ ਤੇ ਕਰਨਦੀਪ ਇਹ ਤਿੰਨੋ ਮੁਰਾਦਪੁਰੇ ਦੇ ਹੀ ਰਹਿਣ ਵਾਲੇ ਆ ਉਸੇ ਪਿੰਡ ਦੇ ਜਿੱਥੋਂ ਦਾ ਹਰਵਿੰਦਰ ਦੋਧੀ ਹੈ। ਔਰ ਇੱਕ ਕਾਰ ਡਰਾਈਵਰ ਹੈ ਨਿਰਮਲ ਜੋਤ, ਮਨਪ੍ਰੀਤ ਜਿਹੜਾ ਉਹ ਕੱਪੜਿਆਂ ਦੀ ਫੈਕਟਰੀ 'ਚ ਕੰਮ ਕਰਦਾ ਤੇ ਕਰਨਦੀਪ ਜਿਹੜਾ ਹੈ ਉਹ ਕਾਰ ਛੋਟਾ ਕਾਰਪੈਂਟ ਦਾ ਕੰਮ ਕਰਦਾ। ਮਨਪ੍ਰੀਤ 30 ਸਾਲ ਦਾ ਤੇ ਕਰਨਦੀਪ 19 ਸਾਲ ਦਾ। ਬੇਸਿਕ ਗੱਲ ਕਿੱਥੋਂ ਸ਼ੁਰੂ ਹੁੰਦੀ ਹੈ ਕਿ ਜਿਹੜਾ ਹਰਵਿੰਦਰ ਦੋਧੀ ਹੈ, ਉਸੇ ਪਿੰਡ ਦਾ ਰਹਿਣ ਵਾਲਾ ਇਹਨੂੰ ਉਹਨਾਂ ਨੇ ਲਾਲਚ ਦਿੱਤਾ ਔਰ ਇਹਨਾਂ ਨੂੰ ਸੋਸ਼ਲ ਮੀਡੀਆ ਦੇ ਪਲੇਟਫਾਰਮਸ ਦੇ ਵਿੱਚ ਕੁਝ ਐਪਸ ਡਾਊਨਲੋਡ ਕਰਾਈਆਂ। ਨਿਰਮਲ ਜੋਤ ਨੂੰ ਲਾਲ ਚੋਹੀ ਕਿ ਤੈਨੂੰ 15000 ਰੁਪਏ ਮੈਂ ਦੇ ਦੂੰਗਾ ਇਹ ਗਰੀਬੀ ਦੇ ਵਿੱਚ ਸੀਗਾ ਇਹਨੇ ਕਿਹਾ ਵੀ ਮੈਂ ਕੋਈ ਨਹੀਂ ਤੇਰਾ ਕੰਮ ਕਰ ਦਿੰਦਾ ਮੋੜਲੀ ਕੁਛ ਗਿਛ ਦੇ ਵਿੱਚ ਇਹ ਆਇਆ ਕਿ ਇਹਨੂੰ ਵੈਪਨ ਪ੍ਰੋਵਾਈਡ ਕਰਵਾਇਆ ਗਿਆ ਹਰਵਿੰਦਰ ਦੋਦੀ ਵੱਲੋਂ ਇੱਕ ਗੈਨੀਮੇਥੀ ਜਗ੍ਹਾ ਦੇ ਉੱਤੇ ਆ ਕੇ ਦੋ ਲੜਕੇ ਜਿਹੜੇ ਆ ਇਹਨੂੰ ਡਿਲੀਵਰ ਕਰਕੇ ਗਏ ਅੰਮ੍ਰਿਤਸਰ ਰੂਰਲ ਦੇ ਏਰੀਏ ਚ ਉਸ ਤੋਂ ਬਾਅਦ ਇਹ ਕੋ ਵੈਪਨ ਆ ਜਾਂਦਾ ਫਿਰ ਇਹਨੇ ਰੈਕੀ ਕੀਤੀ ਆਪਣੇ ਦੋ ਜਿਹੜੇ ਸਾਥੀ ਨੇ ਇਹਦੇ ਦੋਸਤ ਨੇ ਪੱਕੇ ਇੱਕੋ ਪਿੰਡ ਦੇ ਜਿਹੜੇ ਮਨਪ੍ਰੀਤ ਤੇ ਕਰਨਦੀਪ ਇਹਨਾਂ ਨੂੰ ਨਾਲ ਲੈ ਕੇ ਰੈਕੀ ਵੀ ਕੀਤੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਆ ਕੇ ਉੱਥੇ ਇੱਕ ਗੋਲੀ ਚਲਾ ਦਿੱਤੀ ਉਹਦੇ ਕਹਿਣ ਤੇ ਦੋਦੀ ਦੇ ਉਹਦੇ ਚ ਨਿਰਮਲ ਜੋਤ ਨੇ ਫਾਇਰ ਕੀਤਾ ਸੀ ਤੇ ਮਨਪ੍ਰੀਤ ਜਿਹੜਾ ਹੈਗਾ ਉਹ ਮੋਟਰਸਾਈਕਲ ਤੇ ਨਾਲ ਸਵਾਰ ਸੀਗਾ ਕਰਨਦੀਪ ਰੈਕੀ ਕਰਨ ਦੇ ਵਿੱਚ ਵੀ ਇਹਨਾਂ ਨਾਲ ਸ਼ਾਮਲ ਸੀਗਾ ਔਰ ਕੱਲ ਜਦੋਂ ਰਾਤ ਦੇ ਟਾਈਮ ਇਥੇ ਐਸ ਐਚ ਓ ਸਦਰ ਉਡੀ ਪਾਰਟੀ ਇੱਥੇ ਆਏ ਵੈਪਨ ਦੀ ਰਿਕਵਰੀ ਵਾਸਤੇ ਉੱਥੇ ਆ ਕੇ ਵੈਪਨ ਰਿਕਵਰ ਕਰਨ ਤੋਂ ਬਾਅਦ ਜਦੋਂ ਪੁਲਿਸ ਪਾਰਟੀ ਵਾਪਸ ਚੱਲਣ ਲੱਗੀ ਤਾਂ ਇਹਨੇ ਜਿਹੜਾ ਨਿਰਮਲ ਜੋਤ ਹੈ ਇਹਨੇ ਸਕੇਨ ਕਾਰਬਾਈਨ ਜਿਹੜੀ ਸਾਡੇ ਮੁਲਾਜ਼ਮ ਕੋਲ ਸੀਗੀ ਉਹ ਇੱਕਦਮ ਉਹਨੂੰ ਝੱਪਟਾ ਮਾਰ ਕੇ ਖੋਲੀ ਉਧਰ ਦੀ ਉਹਦੇ ਲੋਕ ਲੱਗਿਆ ਹੋਇਆ ਸੀ ਇਹਨੇ ਕੌਕ ਕਰਕੇ ਤੇ ਉਹਦੇ ਤੋਂ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਲੋਕ ਲੱਗਿਆ ਹੋਇਆ ਸੀਗਾ ਉਹ ਫਾਇਰ ਨਹੀਂ ਹੋਇਆ ਇੰਨੀ ਦੇਰ ਨੂੰ ਜਿਹੜਾ ਐਸਆਈ ਨਵਤੇਜ ਸਿੰਘ ਨੇ ਇਹਨੂੰ ਵਾਰਨ ਵੀ ਕੀਤਾ ਔਰ ਉਹਨੇ ਫਾਇਰ ਕੀਤਾ ਇੱਕ ਹਵਾ ਚ ਵੀ ਆਪਣੇ ਆਪ ਨੂੰ ਸਰੈਂਡਰ ਕਰ ਦੋ ਪਰ ਇਹ ਹਟਿਆ ਨਹੀਂ ਇਹਨੇ ਦੁਬਾਰਾ ਕੋਸ਼ਿਸ਼ ਕੀਤੀ ਇਹਨੂੰ ਪਤਾ ਨਹੀਂ ਲੱਗਿਆ ਕਿ ਲੌਕਡ ਹੈਗੀ ਆ ਤੇ ਉਹ ਫਾਇਰ ਕਰਕੇ ਪੁਲਿਸ ਦੇ ਉੱਤੇ ਜਾਨਲੇਵਾ ਹਮਲਾ ਕਰਨ ਦੀ ਮਾਰ ਦੇਣ ਦੀ ਨੀਤਨਾ ਹਮਲਾ ਕਰਨ ਦਾ ਇਰਾਦਾ ਸੀਗਾ ਉਹਦੇ ਇਵੈਂਟਸ ਦੇ ਵਿੱਚ ਸੈਕੰਡ ਫਾਇਰ ਜਿਹੜਾ ਸੈਲਫ ਡਿਫੈਂਸ ਦੇ ਵਿੱਚ ਸਾਡੇ ਐਸਆਈ ਵੱਲੋਂ ਆਪਣੇ ਸਰਵਿਸ ਪਿਸਟਲ ਤੋਂ ਕੀਤਾ ਜਿਸ ਨਾਲ ਇੰਜਰਡ ਹੋਇਆ ਔਰ ਇਹਨੂੰ ਹਸਪੀਟਲ ਦਾਖਲ ਕਰਾਇਆ ਗਿਆ ਕਿ ਆਪਾਂ ਇਸ ਬੈਕਗ੍ਰਾਉਂਡ ਦੇਖੀ ਹਰਵਿੰਦਰ ਦੋਦੀ ਪਹਿਲਾਂ ਵੀ ਬੜੇ ਮਾਮਲਿਆਂ ਚ ਬਟਾਲਾ ਤੇ ਸਾਡੇ ਏਰੀਆ ਚ ਵੀ ਇਹੋ ਜਿਹੇ ਕੇਸੇ ਦੇ ਵਿੱਚ ਵਾਂਟਡ ਹੈ ਔਰ ਉਹ ਉਹ ਆਪਣਾ ਜਿਹੜਾ ਗੈਂਗ ਹੈ ਇਹਨਾਂ ਨੂੰ ਆਪਣੇ ਪਿੰਡ ਦੇ ਮੁੰਡਿਆਂ ਨੂੰ ਤਿਆਰ ਕਰਕੇ ਤੇ ਚਲਾ ਰਿਆ ਸੀ ਇਹਦੇ ਚ ਮੈਂ ਸਾਰੇ ਨੌਜਵਾਨਾਂ ਨੂੰ ਬੜੀ ਕਲੀਅਰ ਦੱਸਣਾ ਚਾਹੁੰਦਾ ਵੀ 1 ਰੁਪਿਆ ਵੀ ਇਹਨਾਂ ਨੂੰ ਨਹੀਂ ਮਿਲਿਆ ਔਰ ਬਹਿਕਾਵੇ ਚ ਆ ਕੇ ਛੋਟੇ ਲਾਲਚ ਚ ਜਾ ਕੇ ਆਪਣੀ ਜ਼ਿੰਦਗੀ ਖਰਾਬ ਕਰਦੇ ਨੌਜਵਾਨ ਜਿਹੜੇ ਲੋਕ ਇੱਧਰ ਉੱਧਰ ਬੈਠੇ ਆ ਮਾਰੇ ਕ੍ਰਿਮੀਨਲ ਨੇ ਜਾਂ ਗੈਂਗਸਟਰ ਨੇ ਉਹਨਾਂ ਦਾ ਕੁਝ ਨਹੀਂ ਜਾਂਦਾ ਤੁਹਾਨੂੰ ਬਹਿਕਾਵੇ ਚ ਲੈ ਕੇ ਛੋਟਾ ਲਾਲਚ ਦਿੰਦੇ ਆ ਔਰ ਨਿਰਮਲ ਜੋਤ ਉਹਨਾਂ ਦੀ ਸਾਰੀ ਪੁਛਗਿੱਛ ਕਲੀਅਰ ਆਇਆ ਕਿ ਅਸੀਂ ਉਹ ਡੀਕਦੇ ਰਹੇ ਸਾਨੂੰ 1 ਰੁਪਿਆ ਵੀ ਨਹੀਂ ਮਿਲਿਆ ਸੋ ਮੈਂ ਸਾਰੀ ਇਹ ਪੁਲਿਸ ਪਾਰਟੀ ਨੂੰ ਸ਼ਾਬਾਸ਼ ਦਿੰਨੇ ਆ ਔਰ ਬਹੁਤ ਅੱਛਾ ਇਹਨਾਂ ਨੇ ਡਿਟੈਕਸ਼ਨ ਕੀਤੀ ਹੈ ਔਰ ਸਾਰੇ ਦਾ ਸਾਰਾ ਕੇਸ ਸਟ੍ਰੈਸ ਹੋਇਆ ਜਿਸ ਨਾਲ ਕੇ ਬੜਾ ਕਲੀਅਰ ਵਾਰਨਿੰਗ ਜਾਂਦੀ ਹੈ ਕ੍ਰਿਮੀਨਲਸ ਗੈਂਗਸਟਰਸ ਨੂੰ ਕਿ ਉਹ ਜੇ ਉਹ ਜੇ ਹਰਕਤ ਕਰਨਗੇ ਤਾਂ ਉਹਨਾਂ ਦਾ ਪੁਲਿਸ ਦੇ ਹੱਥ ਬਹੁਤ ਲੰਬੇ ਆ ਤੇ ਜਲਦੀ ਫੜੇ ਜਾਣਗੇ ਪਿਛਲੇ ਸਮੇਂ ਦੇ ਵਿੱਚ ਵੀ ਸਰ ਜਦੋਂ ਇਹ ਕੋਆਪਰੇਟ ਨਹੀਂ ਸੀ ਕੀਤਾ ਜਿਹੜੇ ਉਹ ਜਿਹੜੀ ਫੈਮਿਲੀ ਸੀਗੀ ਜਿੰਨਾਂ ਨੂੰ ਥ੍ਰੈਟ ਆਈ ਸੀਗੀ ਤਾਂ ਤੁਸੀਂ ਆਪ ਹੀ ਉਹ ਸੁਲਤਾਨਪੁਰ ਵਾਲਾ ਕੇਸ ਉਦੋਂ ਵੀ ਇਹ ਸਾਰਾ ਲੀਡ ਕੀਤਾ ਤਾਂ ਤੁਸੀਂ ਫੈਮਿਲੀ ਨਾਲ ਗੱਲ ਕੀਤੀ ਆਪ ਸਰ ਕਿਉਂ ਨਹੀਂ ਕੋਆਪਰੇਟ ਕਰਦੇ ਯਾਰ ਲੋਕ ਆਪਣੇ ਗੱਲਾਂ ਤੋਂ ਕਈ ਵਾਰ ਡਰ ਜਾਂਦੇ ਕਿਉਂਕਿ ਇੱਕੋ ਪਿੰਡ ਦੇ ਹੈਗੇ ਆ 20 ਗੱਲਾਂ ਹੁੰਦੀਆਂ ਅਗਲਾ ਕਹਿੰਦਾ ਮੈਂ ਇਸ ਕੰਮ 'ਚ ਨਹੀਂ ਪੈਂਦਾ ਬਿਜ਼ਨਸਮੈਨ ਨਹੀਂ ਹੁੰਦਾ ਅਸੀਂ ਕਿਸੇ ਨੂੰ ਮਜਬੂਰ ਨਹੀਂ ਕਰਦੇ ਸਾਡਾ ਕੰਮ ਹੈ ਕਿ ਕ੍ਰਿਮਨਲ ਬੰਦੇ ਨੂੰ ਸਿਰ ਨਹੀਂ ਚੁੱਕਣ ਦੇਣਾ ਔਰ ਜਿਹਨੇ ਚੁੱਕਿਆ ਉਹਦੇ ਉਹਨੂੰ ਅਸੀਂ ਲੀਗਲ ਤੌਰ ਤੇ ਅਰੈਸਟ ਕਰੀਏ ਔਰ ਇਹਦੇ ਚ ਮੈਂ ਸਾਰੀ ਜਿਹੜੀ ਕਾਰਵਾਈ ਉਹਦੇ ਜਿਹੜੀ ਡੀਸੀਪੀ ਸਾਡੇ ਰਵਿੰਦਰਪਾਲ ਸਿੰਘ ਜੀ ਏਡੀਸੀਪੀ ਸ੍ਰੀ ਵਿਨੈਲਾ ਜੀ ਰਿਸ਼ਭ ਭੋਲਾ ਜੀ ਏਸੀਪੀ ਨਾਰਥ ਕਿਰਨਦੀਪ ਸਾਡੇ ਐਸਐਚਓ ਸਦਰ ਤੇ ਉਹਦੀ ਟੀਮ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੂੰ ਅਸੀਂ ਵਾਜਬ ਇਨਾਮ ਸਾਰਿਆਂ ਨੂੰ ਦਿੱਤਾ ਜਾਏ ਤਰੇ ਇਸ ਕੇਸ ਦਾ ਕੋਈ ਮੋਹਾਲੀ ਵਾਲੇ ਨਾਲ ਵੀ ਲੈਣ ਦੇ ਤਾਂ ਨਹੀਂ ਹੈ ਨਹੀਂ ਉਹਦੇ ਨਾਲ ਕੋਈ ਤਾਂ ਲਗਨੀ ਜੀ ਇਹ ਲੋਕਲ ਹਰਵਿੰਦਰ ਦੋਧੀ ਜਿਹੜਾ ਮੁਰਾਦਪੁਰੇ ਦਾ ਹੀ ਹੈਗਾ ਔਰ ਕਈ ਕੇਸਾਂ ਵਿੱਚ ਮੈਂ ਤੁਹਾਨੂੰ ਦੱਸਿਆ ਬਟਾਲਾ ਤੇ ਅੰਮ੍ਰਿਤਸਰ ਰੂਰਲ ਤੇ ਸਾਡੇ ਏਰੀਆ ਦੇ ਵਿੱਚ ਵਰਦਾਤਾ ਚ ਪੌਂਟਡ ਹੈ ਸਰ ਕਾਫੀ ਇਨਸੀਡੈਂਟ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਦੋਂ ਇਸ ਤਰ੍ਹਾਂ ਅਪਰਾਧੀਆਂ ਨੂੰ ਲੈ ਕੇ ਹੁੰਦੇ ਤੁਸੀਂ ਇੱਕ ਕੋਸ਼ਿਸ਼ ਕਰਦੇ ਨੇ ਪਿਛਲੇ ਸਮੇਂ ਤੁਸੀਂ ਇਹਨਾਂ ਦੀ ਜਿਹੜੀ ਪ੍ਰੋਟੋਕੋਲ ਮਦਾਂ ਵੀਡੀਓਗ੍ਰਾਫੀ ਵੀ ਕਰਾਈ ਸੀ ਇਹ ਵਾਪਰਨ ਨਾਲ ਜਿਹੇ ਘਟਨਾਵਾਂ ਜਿੱਦਾਂ ਜਿਸ ਤਰ੍ਹਾਂ ਇਹਨਾਂ ਸਟੇਨ ਕਰਨੀ ਲੈ ਲੀਜੀਓ ਉਹ ਕੌਕ ਨਾਲ ਕਰ ਹੀ ਲੈਂਦਾ ਤਾਂ ਨੁਕਸਾਨ ਜ਼ਿਆਦਾ ਹੋਣਾ ਸੀ ਜੇ ਇਹ ਨਾ ਵਾਪਰਨ ਤਾਂ ਇਸ ਲਈ ਤੁਸੀਂ ਅਧਿਕਾਰੀਆਂ ਨੂੰ ਜਾਂ ਜਿਹੜੀ ਤੁਹਾਡੀ ਟੀਮ ਇਹਨਾਂ ਨੂੰ ਦੱਸਦੇ ਰਹਿੰਦੇ ਹੋ ਦੇਖੋ ਸਾਡੇ ਸਾਰੇ ਲੋਕ ਵੈਲ ਬਰੀਫਡ ਹੁੰਦੇ ਕੋਈ ਵੀ ਚੀਜ਼ ਦੇਖੋ ਕੁਦਰਤੀ ਹੈ ਉਹ ਰੂਲ ਆਊਟ ਨਹੀਂ ਕੀਤੀ ਜਾ ਸਕਦੀ ਕਿਉਂਕਿ ਜਦੋਂ ਇੱਥੇ ਜਾਣਦੇ ਆ ਹੋਰ ਜਾਣਦੇ ਆ ਹਾਲਾਂਕਿ ਹੈਂਡਕਫ ਹੋਇਆ ਹੁੰਦਾ ਮਲਜਮ ਪਰ ਕਿਹ ਵੱਰ ਹੋ ਜਾਂਦੀ ਹੈ ਚਾਰੰਗ ਜਿਹੜੀਆਂ ਚੀਜ਼ਾਂ ਕੁਦਰਤੀ ਹੁੰਦੀਆਂ ਵਾਟ ਸਾਡੀ ਪੁਲਿਸ ਸਤਰਕਾ ਹੈ ਉਸੇ ਸਤਰਕਤਾ ਕਰਕੇ ਹੀ ਇਹ ਸਾਰੀ ਕਾਰਵਾਈ ਇਸ ਤਰ੍ਹਾਂ ਅੰਜਾਮ ਹੋਇਆ ਥੈਂਕ ਯੂ ਸਰ ਥੈਂਕ ਯੂ ਠੀਕ ਹੈ ਜੀ